ਇਵੇਂ ਮੈਂ ਬਚਪਨ ਤੋਂ ਹੀ ਪਹਿਲਾਂ ਮੈਂ ਸਕੂਲ ਲੈ ਜਾਣਾ ਹ ਤੇ ਉੱਥੇ ਪੇਪਰ ਦੇ ਉੱਤੇ ਬਣਾਉਣਾ ਪਹਿਲਾਂ ਮੈਂ ਤੇ ਉਸ ਤੋਂ ਬਾਅਦ ਫਿਰ ਮੈਂ ਇਹ ਦੇ ਉੱਤੇ ਬਣਾਉਣ ਦਾ ਪਹਿਲਾਂ ਮੈਨੂੰ ਇੱਕ ਵਾਰੀ ਮਾਸਟਰ ਨੇ ਸਰ ਨੇ ਗੁੱਡ ਵੀ ਦਿੱਤਾ ਫਿਰ ਉਦੋਂ ਮੈਨੂੰ ਸ਼ੌਂਕ ਪੈ ਗਿਆ ਵੀ ਮੈਂ ਹੋਰ ਬਣਾਵਾਂ ਕਰ ਹੁਣ ਗੱਲ ਕਰ ਲਗੇ ਤੇ ਹੁਣ ਤੱਕ ਕਿੰਨੀਆਂ ਚੀਜ਼ਾਂ ਬਣਾ ਚੁੱਕੇ ਹਾਂ ਕਾਫੀ ਕੁਝ ਬਣਾ ਚੁੱਕੇ ਹਾਂ ਕੰਪੈਨ ਆ ਕਾਰ ਆ ਹੋਰ ਵੀ ਟਰੈਕਟਰਸ ਵੀ ਆ ਪੀਵੀਸੀ ਪਾਈਪ ਦੇ ਬਣਾਏ ਨੇ ਅੱਛਾ ਹਾਂਜੀ ਤੇ ਇਹ ਟਾਇਰ ਜਿਹੜੇ ਆਰਸੀ ਮੌਂਸਟਰ ਟਰੱਕ ਦੇ ਵਿੱਚ ਹੁੰਦੇ ਨੇ ਉਹਦੇ ਲਾ ਕੇ ਤੇ ਟਾਇਰ ਲਾਏ ਨੇ ਦੇ ਵਿੱਚ ਅੱਛਾ ਤੇ ਕਟਿੰਗ ਜਿਹੜੀ ਆ ਵਿੰਡੋ ਦੀ ਇਹ ਬਲੇਡ ਦੇ ਨਾਲ ਕਟਿੰਗ ਕੀਤੀ ਆ ਬਾਕੀ ਆਰੀ ਦੇ ਨਾਲ ਪਾਈਪ ਕੱਟ ਕੇ ਗੈਸ ਦੇ ਉੱਤੇ ਸਿੱਧਾ ਕਰਕੇ ਉਹਨੂੰ ਆਕਾਰ ਦਿੱਤਾ ਹੈ ਸੰਦਰੂਫ ਹੀ ਲਾਤਾ ਤੇ ਹਾਂਜੀ ਗਾ ਸੋਚਿਆ ਕਿ ਇੱਕ ਵੱਡਾ ਟਰੈਕਟਰ ਬਣਾਵਾਂਗੇ ਇੰਜਾਂ ਰੱਖ ਕੇ ਅਮਰੂਤੀ ਕਰਦਾ ਇੰਜਾਂ ਰੱਖ ਕੇ ਤੇ ਉਹ ਵੱਡਾ ਮਤਲਬ ਵਰਕਿੰਗ ਚ ਹੋਵੇ ਜਿਹੜਾ ਆਪਣਾ ਕਲਾ ਜਿਹੜੀ ਹੈ ਪ੍ਰਮਾਤਮਾ ਦੀ ਦੀਨ ਹੈ ਤਾਂ ਇੱਕ ਜਨੂਨਮੰਦ ਦੇ ਵਿੱਚ ਹੋਣਾ ਚਾਹੀਦਾ ਹੈ ਤਾਂ ਜਿਹੜਾ ਮੇਰੇ ਹੱਥ ਤੁਸੀਂ ਟਰੈਕਟਰ ਦੇਖ ਰਹੇ ਹੋ ਨਾ ਇਹ ਇਸ ਨੌਜਵਾਨ ਨੇ ਬਣਾਇਆ ਤਾਂ ਜਿੰਨੇ ਵੀ ਸੰਦ ਤੁਸੀਂ ਸ਼ਾਟ ਦੇਖ ਰਹੇ ਹੋ ਇਹ ਸਾਰੇ ਹੀ ਇਸ ਨੌਜਵਾਨ ਦੀ ਕਾਰਾਗਰੀ ਹੈ ਜਿਹੜੀ ਹੱਥਾਂ ਦੇ ਨਾਲ ਬਣਾਇਆ ਤੇ ਜੇਕਰ ਬਰੀਕੀ ਦੀ ਗੱਲ ਕਰ ਲਈਏ ਨਾ ਤਾਂ ਬਰੀਕੀ ਇੰਨੀ ਜ਼ਿਆਦਾ ਕਿ ਕਾਰੀਗਰ ਵੀ ਜਿਹੜੇ ਇਸ ਨੌਜਵਾਨ ਨੇ ਫੇਲ ਕੀਤੇ ਨੇ ਤੇ ਅੱਜ ਅਸੀਂ ਪਹੁੰਚੇ ਹਾਂ ਉੱਤਰ ਪ੍ਰਦੇਸ਼ ਦੇ ਪੂਰਨਪੁਰ ਇਲਾਕੇ ਦੇ ਵਿੱਚ ਤਾਂ ਜਿਹੜਾ ਮਿੰਨੀ ਪੰਜਾਬ ਹੀ ਕਿਹਾ ਜਾਂਦਾ ਹੈ ਕਿ ਮਿੰਨੀ ਪੰਜਾਬ ਦੇ ਕਰਕੇ ਕਿਉਂਕਿ ਛੋਟਾ ਪੰਜਾਬ ਕਿਉਂ ਕਹਿੰਦੇ ਨੇ ਕਿਉਂਕਿ ਸਾਰੇ ਹੀ ਇੱਥੇ ਪੰਜਾਬੀ ਲੋਕ ਨੇ ਤਾਂ ਇਸ ਸਰਦਾਰ ਨੌਜਵਾਨ ਨਾਲ ਗੱਲਬਾਤ ਕਰਾਂਗੇ ਕਿ ਕਲਾ ਦਾ ਸ਼ੌਂਕ ਕਿਵੇਂ ਪਿਆ ਤਾਂ ਇਹ ਸਾਰੀਆਂ ਜਿੰਨੀਆਂ ਵੀ ਬ੍ਰਿਕੀਲ ਜਾਨੇ ਉਹ ਸਾਰੀ ਗੱਲਬਾਤ ਕਰਦੇ ਆਂ ਹਾਂਜੀ ਕੀ ਨਾਂ ਤੁਹਾਡਾ ਸੁਖਮਨ ਪ੍ਰੀਤ ਸਿੰਘ ਸੁਖਮਨ ਇਹ ਤੋਂ ਕਿੰਨੇ ਆ 18 ਸਾਲ ਤੇ ਜਿਸ ਤਰੀਕੇ ਨਾਲ ਦੇਖ ਰਹੇ ਆ ਕਿ ਇੱਕ ਕਲਾ ਲੱਗ ਤਰੀਕੇ ਦਾ ਕਿਵੇਂ ਸ਼ੌਂਕ ਪੈ ਗਿਆ ਇਵੇਂ ਮੈਂ ਬਚਪਨ ਤੋਂ ਹੀ ਪਹਿਲਾਂ ਮੈਂ ਸਕੂਲ ਲੈ ਜਾਣਾ ਹ ਤੇ ਉੱਤੇ ਪੇਪਰ ਦੇ ਉੱਤੇ ਬਣਾਉਣਾ ਪਹਿਲਾਂ ਮੈਂ ਤੇ ਉਸ ਤੋਂ ਬਾਅਦ ਫਿਰ ਮੈਂ ਇਹ ਦੇ ਉੱਤੇ ਬਣਾਉਣ ਲੱਗ ਪਿਆ ਪਹਿਲਾਂ ਮੈਨੂੰ ਇੱਕ ਵਾਰੀ ਮਾਸਟਰ ਨੇ ਸਰ ਨੇ ਗੁੱਡ ਵੀ ਦਿੱਤਾ ਫਿਰ ਉਤੋਂ ਮੈਨੂੰ ਸ਼ੌਂਕ ਪੈ ਗਿਆ ਵੀ ਮੈਂ ਹੋਰ ਬਣਾਵਾਂ ਅੱਛਾ ਉਸ ਤੋਂ ਬਾਅਦ ਆ ਗਿਆ ਹਾਂਜੀ ਕਿੰਨੀ ਇਹ ਸੀ ਜਦੋਂ ਸਟਾਰਟ ਕੀਤਾ ਸੀਗਾ ਉਦੋਂ ਮੇਰੀ ਲਗਭਗ 10 ਸਾਲ ਲੱਗੇਗੀ ਜਦੋਂ ਮੈਂ ਸਟਾਰਟ ਕੀਤਾ ਤੇ ਕਿਵੇਂ ਮੰਨ ਚ ਕਿਵੇਂ ਆਵਾ ਕਈ ਵਾਰ ਹੁੰਦਾ ਕਿ ਬੱਚੇ ਜਾਂਦੇ ਸਕੂਲੇ ਚਾਹ ਬੱਚੇ ਆਪਣਾ ਹੁੰਦਾ ਕਿ ਉਹਨਾਂ ਨੂੰ ਬਾਜੀ ਜਿਹੜੀ ਆ ਬਣੀ ਬਣਾਤੀ ਮਿਲ ਜਾਂਦੀ ਹੈ ਅੱਜ ਕੱਲ ਤੇ ਆਮਤ ਕਾਰਨਾਂ ਦੇ ਉੱਪਰ ਮਿਲ ਜਾਂਦੀਆਂ ਹਾਂਜੀ ਤੇ ਕੀ ਗੱਲ ਸੀ ਕਿ ਤੁਹਾਨੂੰ ਸ਼ੌਂਕ ਕਿਵੇਂ ਪੈ ਗਿਆ ਕਾਰਨ ਕੀ ਬਣਿਆ ਪਹਿਲਾਂ ਮੈਂ ਉਦਾਂ ਹੀ ਇੱਕ ਛੋਟਾ ਜਿਹਾ ਬਣਾਇਆ ਸੀਗਾ ਤੇ ਮਾਸਟਰ ਨੇ ਉਹ ਚੈੱਕ ਕੀਤਾ ਸਰ ਨੇ ਤੇ ਉਹਨਾਂ ਨੇ ਗੁੱਡ ਦਿੱਤਾ ਫਿਰ ਮੈਂ ਸੋਚਿਆ ਮੈਂ ਹੋਰ ਬਣਾਵਾਂ ਫਿਰ ਉਦ ਤੋਂ ਹੀ ਫਿਰ ਬਣਾਉਂਦੇ ਬਣਾਉਂਦੇ ਇੰਨਾ ਦੇ ਬਣਾਉਂਦਾ ਤੇ ਤੇ ਜੇਕਰ ਹੁਣ ਗੱਲ ਕਰ ਲਈਏ ਤੇ ਹੁਣ ਤੱਕ ਕਿੰਨੀਆਂ ਚੀਜ਼ਾਂ ਬਣਾ ਚੁੱਕੇ ਹੋ ਕਾਫੀ ਕੁਝ ਬਣਾ ਚੁੱਕੇ ਹਾਂ ਕੰਪੈਨ ਆ ਕਾਰ ਆ ਹੋਰ ਵੀ ਟਰੈਕਟਰਸ ਵੀ ਨੇ ਤੇ ਇਹ ਕਿਉਂਕਿ ਜਿਸ ਤਰ੍ਹਾਂ ਕੇ ਨਾ ਇਹ ਥਾਰ ਜਿਹੜੀ ਰੌਕਸ ਬਣਾਈ ਐ ਕਿੰਨਾ ਟਾਈਮ ਪਹਿਲਾਂ ਬਣਾਈ ਐ ਇਹ ਲਗਭਗ 6 ਮਹੀਨੇ ਪਹਿਲਾਂ ਬਣਾਈ ਉਹ ਜਦੋਂ ਥਾਰ ਰੌਕਸ ਆਈ ਸੀਗੀ ਹਾਂਜੀ ਉਦੋਂ ਸੁਪਨਾ ਪੂਰਾ ਉਹ ਕਰ ਲਿਆ ਸੀ ਹਾਂਜੀ ਉਹੀ ਕਰੀ ਥਾਰ ਰੌਕਸੀ ਜਿਹੜੀ ਬਣਾਦਣੀ ਆਪਾਂ ਹਾਂਜੀ ਤੇ ਇਹਦੀ ਜਿਹੜੀ ਚੱਲਦੀ ਕਿਵੇਂ ਐ ਇਹ ਚੱਲਦੀ ਰਿਮੋਟ ਦੇ ਨਾਲ ਚੱਲਦੀ ਐ ਅੱਛਾ ਹਾਂਜੀ ਇਹਦੇ ਇੰਡੀਕੇਟਰ ਵਗੈਰਾ ਵੀ ਸਭ ਚੱਲਦੇ ਨੇ ਅਗਲੀਆਂ ਲਾਈਟਾਂ ਵੀ ਚੱਲਦੀਆਂ ਨੇ ਦੋਸਤੋ ਬਰੀਕੀ ਮੈਂ ਪਹਿਲਾਂ ਕਿਹਾ ਸੀਗਾ ਇੰਜ ਦਾ ਜੋ-ਜੋ ਸਮਾਨ ਹੁੰਦਾ ਉਹ ਸਾਰਾ ਇਸ ਨੌਜਵਾਨ ਨੇ ਉਹ ਸਾਰੇ ਰਿਮੋਟ ਕੰਟਰੋਲ ਵਾਲਾ ਸਿਸਟਮ ਬਣਾਇਆ ਹੋਇਆ ਦੇਖੋ ਬਿਲਕੁਲ ਬਰੀਕੀ ਦੇ ਨਾਲ ਜਿਹੜੀ ਆ ਕਾਰਾਗਰੀ ਨੇ ਕੀਤੀ ਹੋਈ ਆ ਤਾਂ ਇਹਦੀ ਜਿਹੜੀ ਬੋਡੀ ਐ ਲੈਣੀ ਆ ਕਿੱਥੋਂ ਆ ਡਿਜ਼ਾਈਨ ਕਿਵੇਂ ਕੀਤਾ ਤੁਹਾਡਾ ਸਿਸਟਮ ਆ ਸਾਰਾ ਟਾਇਰ ਵਗੈਰਾ ਇਹ ਕਿਵੇਂ ਬਣਾਈ ਸੀਗੀ ਇਹ ਪੀਵੀਸੀ ਪਾਈਪ ਦੇ ਬਣਾਏ ਨੇ ਅੱਛਾ ਹਾਂਜੀ ਤੇ ਇਹ ਟਾਇਰ ਜਿਹੜੇ ਆ ਆਰਸੀ ਮੌਂਸਟਰ ਟਰੱਕ ਦੇ ਵਿੱਚ ਆਉਂਦੇ ਨੇ ਉਹਦੇ ਲਾ ਕੇ ਤੇ ਟਾਇਰ ਲਾਏ ਨੇ ਇਹਦੇ ਵਿੱਚ ਇਸ਼ਾ ਦੇ ਆੜੀ ਸੀੜੀ ਦੇ ਪੀਵੀਸੀ ਦੇ ਲਈ ਹਾਂਜੀ ਇਹ ਪੀਵੀਸੀ ਜਿਹੜੀ ਕਟਿੰਗ ਆ ਬਰੀਕ ਬੜੀ ਕੀਤੀ ਆ ਇਹ ਕਟਿੰਗ ਕਿੱਦਾਂ ਕੀਤੀ ਏ ਇੱਕ ਕਟਿੰਗ ਜਿਹੜੀ ਆ ਵਿੰਡੋ ਦੀ ਏ ਬਲੇਡ ਦੇ ਨਾਲ ਕਟਿੰਗ ਕੀਤੀ ਆ ਬਾਕੀ ਆਰੀ ਦੇ ਨਾਲ ਪਾਈਪ ਕੱਟ ਕੇ ਗੈਸ ਦੇ ਉੱਤੇ ਸਿੱਧਾ ਕਰਕੇ ਉਹਨੂੰ ਆਕਾਰ ਦਿੱਤਾ ਏ ਸੰਰੂਫ ਹੀ ਲਾਤਾ ਤੇ ਹਾਂਜੀ ਥੱਲੇ ਛੋਟੇ ਕਲੀਆਂ ਕਰਨੇ ਬਣਾਈਆਂ ਤੇ ਕਿਸਾਨ ਦਾ ਪੋਤਾ ਹੈ ਤਾਂ ਛੋਟੇ ਹੁੰਦੇ ਹੀ ਜਿਹੜੇ ਆਪਾਂ ਨੂੰ ਕਿਸਾਨਾਂ ਨੂੰ ਜਿਹੜਾ ਵਾ ਉਹ ਸ਼ੌਂਕ ਹੁੰਦਾ ਟਰੈਕਟਰਾਂ ਦਾ ਗੱਡੀਆਂ ਦਾ ਕੰਪਾਈਨਾਂ ਦਾ ਤਾ ਇੱਕ ਕਿਸਾਨ ਦੇ ਪੁੱਤ ਨੇ ਨਾਲ ਕੰਪਾਈਨ ਵੀ ਬਣਾਈ ਹੈ ਤਾਂ ਕਿਉਂਕਿ ਜਿਹੜੇ ਸੁਪਨੇ ਪੂਰੇ ਕਰਨੇ ਹੁੰਦੇ ਨੇ ਨਾ ਉਹ ਸਾਰਾ ਕੁਝ ਜਨੂਨ ਹੋਣਾ ਚਾਹੀਦਾ ਮਨ ਦੇ ਵਿੱਚ ਉਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਆ ਸਾਰੀਆਂ ਚੀਜ਼ਾਂ ਇਧਰ ਵਰਕ ਕਰ ਰਹੀ ਹੈ ਪ੍ਰੋਪਰ ਪ੍ਰੋਪਰ ਵਰਕ ਉਸ ਤਰੀਕੇ ਨਾਲ ਸਾਰਾ ਜਿਹੜਾ ਦਾਣੇ ਕੱਢਣ ਵਾਸਤੇ ਬਣਾਇਆ ਹੋਇਆ ਤੇ ਨਾਲ ਨਾਲ ਇਹਦੇ ਹੋਰ ਫੀਚਰ ਕਿਵੇਂ ਗਏ ਕੰਮ ਕਿਵੇਂ ਕਰਦਾ ਏ ਇਹਦਾ ਜਿਹੜਾ ਕੱਟ ਰਿਹਾ ਇਹ ਵੀ ਲੱਤ ਜਾਂਦਾ ਹੈ ਅੱਛਾ ਇਹ ਕੱਟ ਰੱਤ ਗਿਆ ਹਾਂਜੀ ਠੀਕ ਹੈ ਜੀ ਇਹ ਕਟਰ ਕਿਵੇਂ ਬਣਾਇਆ ਸੀ ਇਹਦਾ ਕੀ ਕੀ ਇਹਦੇ ਵਿੱਚ ਸਮਲਕ ਕੀਤਾ ਸੀ ਇਹਦੇ ਵਿੱਚ ਤਾਰਾਂ ਲੱਗੀਆਂ ਹੋਈਆਂ ਨੇ ਤੇ ਲੋਹੇ ਦੀਆਂ ਤਾਰਾਂ ਨੇ ਉਹਨਾਂ ਦੇ ਉੱਤੇ ਰੰਗ ਕੀਤਾ ਹੋਇਆ ਹੈ ਬਾਕੀ ਇਹ ਸਾਰਾ ਗੱਤੇ ਦਾ ਜਿਹੜਾ ਆਪਣਾ ਘਰ ਵੇਸਟ ਜਿਹੜਾ ਗੱਤਾ ਹੁੰਦਾ ਉਹਦਾ ਬਣਿਆ ਹੋਇਆ ਹੈ ਤੇ ਇਹ ਤੇ ਟਾਈਮ ਕਿੰਨਾ ਲੱਗਾ ਸੀ ਇਹ ਕੰਪਾਈ ਬਣਾਉਣ ਤੇ ਇੱਥੇ ਟਾਈਮ ਲਗਭਗ 3 ਤੋਂ 4 ਦਿਨ ਲੱਗ ਜਾਂਦੇ ਨੇ ਇੱਕ ਇੱਕ ਚੀਜ਼ ਬਣਾਉਣ ਵਾਸਤੇ ਹਾਂਜੀ ਬਾਕੀ ਉਹ ਚੀਜ਼ ਤੇ ਡਿਪੈਂਡ ਕਰਦਾ ਉਹ ਕਿਦਾਂ ਦੀ ਚੀਜ਼ ਤੇ ਡਿਪੈਂਡ ਕਰਦਾ ਬਾਕੀ ਤੁਸੀਂ ਚੀਜ਼ ਕਿਵੇਂ ਬਣਾ ਰਹੇ ਹੋ ਬੋਲਟ ਵੀ ਬਣਾਇਆ ਹੋਰ ਕਾਰ ਵਗੈਰਾ ਵੀ ਬਣਾਇਆ ਟਰੈਕਟਰਸ ਵੀ ਨੇ ਬੋਲਟ ਕਿਵੇਂ ਬਣਾਇਆ ਚ ਕੀ ਕੀ ਵਲ ਇਸਤੇਮਾਲ ਕੀਤਾ ਬੋਲਟ ਇਹ ਵੀ ਗੱਤੇ ਦਾ ਹੀ ਸਾਰਾ ਬਣਿਆ ਹੈ ਅੱਛਾ ਇਹ ਸਾਰਾ ਗੱਤੇ ਦਾ ਬਣਿਆ ਹੋਇਆ ਹੈ ਹਾਂਜੀ ਇਹ ਗੱਤੇ ਦਾ ਬਣਿਆ ਹੋਇਆ ਅੱਛਾ ਸਟੈਂਡ ਵਗੈਰਾ ਲਾਤਾ ਨਾਲ ਹਾਂਜੀ ਸਟੈਂਡ ਵਗੈਰਾ ਜਿਹੜੀ ਉਤਾਰਾ ਨੂੰ ਆਕਾਰ ਦਿੱਤਾ ਉਦੋਂ ਦਾ ਤੇ ਅੱਛਾ ਹਾਂਜੀ ਤੇ ਕੋਈ ਬ੍ਰੀਕੀ ਇੰਜਨ ਸਟੈਂਡ ਸਾਰਾ ਕੋਈ ਬੈਟਰੀ ਜਿਹੜਾ ਪੂਰੀ ਸਿਸਟਮ ਬਣਿਆ ਹੋਇਆ ਹੈ ਦਾ ਨਾ ਹਾਂਜੀ ਤੇ ਗੱਲ ਕਰਾਂਗੇ ਨਾਲ-ਨਾਲ ਅੱਗੇ ਇੱਕ ਹੋਰ ਮੈਨੂੰ ਨਜ਼ਰ ਆ ਰਹੀ ਹੈ ਜੀਪ ਜੀਪਾਂ ਦਾ ਵੀ ਸ਼ੌਂਕ ਹੈ ਹਾਂ ਜੀ ਜੀਪਾਂ ਦਾ ਵੀ ਸ਼ੌਂਕ ਇਹ ਚ ਕੀ ਕੀ ਇਸਤੇਮਾਲ ਹੋਇਆ ਇਹਦੇ ਚ ਵੀ ਸਾਰਾ ਪੀਵੀਸੀ ਪਾਈਪ ਹੀ ਹੋਇਆ ਆ ਇਸਤੇਮਾਲ ਹਾਂ ਇਹ ਵੀ ਖੁੱਲਦੀ ਆ ਬੋਨਟ ਵੀ ਖੁੱਲਦਾ ਆ ਲੋ ਦਸ਼ਕੋ ਇਹ ਵੀ ਜਿਹੜਾ ਬੋਨਟ ਮੈਂ ਤੁਹਾਨੂੰ ਦਿਖਾ ਦਿੰਨਾ ਬੋਨਟ ਵੀ ਇਹਦਾ ਖੁੱਲ ਰਿਹਾ ਤੇ ਨਾਲ ਨਾਲ ਨੌਜਵਾਨ ਦੀ ਕਾਰਾਗਰੀ ਦੇਖ ਸਕਦੇ ਹਸਣ ਦੀ ਜਿਹੜੀ ਆ ਕਲਾ ਕਿਵੇਂ ਤੇ ਇਹ ਟਾਇਰ ਕਿਦਾਂ ਬਣਾਏ ਇਹਦੇ ਟਾਇਰ ਇਹਦੇ ਸਾਰੇ ਜਿੱਦਾਂ ਬੂਟਾਂ ਦੇ ਵਿੱਚ ਤਲੇ ਵਗਾਰਾ ਹੁੰਦੇ ਨੇ ਉਹਨਾਂ ਦੇ ਟਾਇਰ ਬਣੇ ਹੋਏ ਨੇ ਹਾਂਜੀ ਇਹ ਸਭ ਵਰਕਿੰਗ ਚ ਮੁੜਦੇ ਵੀ ਨੇ ਅੱਛਾ ਮੁੜਦੇ ਵੀ ਸਾਰੇ ਵਿਸਟ ਬਣਾਇਆ ਹਾਂਜੀ ਅੱਛਾ ਸੀਟਾਂ ਤੱਕ ਗੇਅਰ ਵੀ ਲਾਏ ਹੋਏ ਨਾਲ ਨਾ ਹਾਂਜੀ ਓਕੇ ਪਰਲਮੈਂਟ ਜਿਹੜਾ ਟਰੈਕਟਰ ਤੇ ਟਰਾਲਾ ਹਾਂ ਜੀ ਟਰੈਕਟਰ ਕਿਨੇ ਬਣਾ ਤਿੰਨ ਤੱਕ ਟਰੈਕਟਰ ਚਾਰ ਪੰਜ ਟਰੈਕਟਰ ਬਣਾਏ ਨੇ ਮੈਂ ਅੱਛਾ ਹਾਂਜੀ ਤੇ ਜਿੱਦਾਂ ਕਈ ਵਾਰੀ ਹੁੰਦਾ ਹੈ ਨਾ ਬੱਚੇ ਸਕੂਲੇ ਖੜਦੇ ਆ ਡਰੈਂਕ ਮੇਰਾ ਬਣਾਉਂਦੇ ਨੇ ਜਾਂ ਕੰਪੀਟੀਸ਼ਨ ਦੇ ਸਕੂਲਾਂ ਦੇ ਵਿੱਚ ਹਾਂਜੀ ਤੇ ਲੈ ਕੇ ਜਾਂਦੇ ਉੱਥੇ ਹਾਂਜੀ ਮੈਂ ਇੱਕ ਵਾਰੀ ਖੜ ਲੈ ਕੇ ਗਿਆ ਹਾਂ ਸਕੂਲੇ ਅੱਛਾ ਹਾਂਜੀ ਤੇ ਟੀਚਰਾਂ ਫਿਰ ਗੁੜਤੇ ਹਾਂਜੀ ਟੀਚਰਾਂ ਨੇ ਆਖਿਆ ਬਹੁਤ ਵਧੀਆ ਬਣੇ ਨੇ ਅੱਛਾ ਫਿਰ ਮਨ ਨੂੰ ਸਕੂਨ ਦਾ ਫਿਰ ਹੋਰ ਉਤਸ਼ਾਹ ਦਾ ਮਨ ਫਿਰ ਬੰਦਾ ਜਦਾ ਕਿ ਹੋਰ ਕੰਮ ਕਰ ਲਈ ਨਾ ਹਾਂਜੀ ਫਿਰ ਉਸ ਤੋਂ ਬਾਅਦ ਜੀ ਫਿਰ ਮੈਂ ਥਾਰ ਰੌਕਸ ਬਣਾਈ ਸੀਗੀ ਅੱਛਾ ਥਾਰ ਵੀ ਬਣਾਈ ਇਹ ਸਕਾਰਪੀਓ ਬਣਾਤੀ ਹਾਂਜੀ ਇਹ ਚ ਕਿਵੇਂ ਇਸਤੇਮਾਲ ਕੀਤਾ ਇਹ ਵੀ ਸਭ ਗੱਤੇ ਦੀ ਬਣੀ ਹੋਈ ਹੈ ਅੱਛਾ ਇਹ ਵੀ ਗੱਤੇ ਦੀ ਹੈ ਹਾਂਜੀ ਅੱਛਾ ਵੇਖੋ ਦਰਸ਼ਕ ਹੋ ਗਈ ਆਪਾਂ ਲੋਗੋ ਜਿਹੜਾ ਵਾ ਨਵਾਂ ਡਿਜ਼ਾਈਨ ਹੈਗਾ ਬਟਰਫਲਾਈ ਵਾਲਾ ਮਹਿੰਦਰਾ ਦਾ ਲੋਗੋ ਵੀ ਜਿਹੜਾ ਵਾ ਮਹਿੰਦਰਾ ਵਾਲੇ ਕਾਪੀਰਾਈਟ ਨਾ ਮਾਰ ਦਿਓ ਕਿਉਂਕਿ ਬਾਅਦ ਤੁਸੀਂ ਸਾਡਾ ਜਿਹੜਾ ਨਾਮ ਵਿੱਚ ਤੁਸੀਂ ਯੂਜ਼ ਕਰ ਰਹੇ ਹੋ ਤੇ ਸਕਾਰਪੀਓ ਗੱਡੀ ਬਣਾਈ ਆ ਇਹ ਮਾਡਲ ਤਿਆਰ ਕੀਤਾ ਨੌਜਵਾਨ ਨੇ ਤੇ ਨਾਲ ਦੀ ਨਾਲ ਆਪਾਂ ਗੱਲਬਾਤ ਕਰਦੇ ਰਵਾਂਗੇ ਤੇ ਟਰਾਲਾ ਜਿਹੜਾ ਉਹ ਵੀ ਦਿਖਾਇਓ ਮੜਾ ਜਸਨ ਲੱਗ ਕਰਕੇ ਤੇ ਜਿਹੜਾ ਟਰੈਕਟਰ ਆਸ਼ਾ ਆ ਤਾਂ ਇੱਕ ਮੈਂ ਵੀਡੀਓ ਦੇਖੀ ਸੀ ਉਹਦੇ ਵਿੱਚ ਬਣਾਇਆ ਸੀ ਆਸ਼ਾ ਬਿਲਕੁਲ ਸੀਮ ਇਸੇ ਤਰੀਕੇ ਦਾ ਕਿਵੇਂ ਮਨ ਚ ਆਇਆ ਕਿ ਆਸ਼ੇ ਨੂੰ ਆਪਾਂ ਲਾਈਟਾਂ ਡਬਲ ਡਬਲ ਲਾਉਣੀਆਂ ਇਹ ਛੋਟੇ ਹੁੰਦੇ ਹੀ ਮੇਲਾ ਮੰਮੀ ਜੀ ਨੇ ਮੇਰੇ ਨੇ ਦੱਸਿਆ ਸੀਗਾ ਹਮ ਤੇ ਡੈਡੀ ਜੀ ਨੇ ਵੀ ਕੁਝ ਦੱਸਿਆ ਵੀ ਇਦਾਂ ਇਦਾਂ ਕਰਕੇ ਬਣਾਉਣਾ ਫਿਰ ਉਹ ਉਸ ਹੱਬ ਦੇ ਨਾਲ ਹੀ ਬਣਾਇਆ ਪਹਿਲੀ ਦੁੱਧ ਜਾਂ ਟਰੈਕਟਰ ਇਹ ਮੈਂ ਬਣਾਇਆ ਸੀਗਾ ਆਸ਼ਾ ਹਾਂਜੀ ਪੂਰੇ ਮਰਗੀ ਬੂਫਰ ਬਫਰ ਲਾਤੇ ਤੇ ਵੀ ਹੈ ਹਾਂਜੀ ਸ਼ੇਤਰੀ ਰਾਦੀ ਫੈਬਰ ਵਾਲੀ ਹਾਂਜੀ ਫੈਬਰ ਤੇ ਇਹ ਟਰਾਲਾ ਕਿਵੇਂ ਵਰਕ ਕਰਦਾ ਇਹਦਾ ਟਰਾਲਾ ਇਹਦਾ ਜੈਕ ਲੱਗਾ ਇਹ ਸਰਿੰਜ ਲੱਗੀ ਇੱਧਰ ਵੀ ਲਾ ਕੇ ਤੇ ਇਸ ਸਰਿੰਜ ਸਰਿੰਜ ਤੋਂ ਕੰਮ ਲੈ ਲਿਆ ਹਾਂਜੀ ਕਿਉਂਕਿ ਜਿਹੜੇ ਨੌਜਵਾਨ ਸਰਿੰਜਾਂ ਦੀ ਮੈਂ ਗੱਲ ਕਰ ਰਿਹਾ ਸਰਿੰਜ ਤੋਂ ਕਿ ਜਿਹੜੇ ਨਸ਼ੇ ਦੇ ਵਿੱਚ ਨੌਜਵਾਨੀ ਰੁੱਲਦੀ ਜਾ ਰਹੀ ਹੈ ਨਾ ਉਹ ਇਸ ਨੌਜਵਾਨ ਦੇਖ ਲਓ ਕਿਸ ਤਰੀਕੇ ਨਾਲ ਜਿਹੜਾ ਵਾ ਨੌਜਵਾਨ ਸਰਿੰਜ ਤੋਂ ਕੰਮ ਲੈ ਰਿਹਾ ਹੱਥਾਂ ਦੀ ਕਾਰਾ ਗਰੀਬ ਖਾ ਰਿਹਾ ਤਾਂ ਨੌਜਵਾਨ ਵੀ ਦੇਖ ਕੇ ਜਰੂਰ ਜਿਹੜਾ ਇਹ ਵੀਡੀਓ ਜਿਹਦਾ ਨਾਲ ਨਾਲ ਕਮੈਂਟ ਵੀ ਕਰਨਗੇ ਕਿ ਵੀਡੀਓ ਸ਼ੇਅਰ ਵੀ ਜ਼ਰੂਰ ਕਰਨਗੇ ਇਹ ਚੀਜ਼ ਨੌਜਵਾਨ ਦੀ ਜਿਹੜੀ ਹੈ ਤਰਾ ਕਰੀ ਹੱਥਾਂ ਦੇ ਨਾਲ ਦੇਖੋ ਕਿੰਨਾ ਡਿਜ਼ਾਈਨ ਕੀਤਾ ਹੋਇਆ ਤਾਂ ਤੁਸੀਂ ਕਿਹੜੀ ਵੀਡੀਓ ਬਣੀ ਤੇ ਕਦੇ ਤੁਹਾਡੀਆਂ ਕਿਸੇ ਨੇ ਪੱਤਰਕਾਰ ਨੇ ਕੀਤੀ ਇੰਟਰਵਿਊ ਵਗੈਰਾ ਕੋਈ ਵੀਡੀਓ ਵਗੈਰਾ ਨਹੀਂ ਵੀਡੀਓ ਨਹੀਂ ਕੋਈ ਵੀ ਕੀਤੀ ਅੱਛਾ ਹੁਣ ਤੱਕ ਬਣਾਈ ਨਹੀਂ ਆ ਨਹੀਂ ਅਜੇ ਨਹੀਂ ਬਲਕਿ ਤੁਸੀਂ ਕੈਮਰੇ ਦੀ ਨਿਗਾਹ ਤੋਂ ਦੂਰ ਪੈਦੇ ਰਹੇ ਹਾਂਜੀ ਇਹ ਕਿਹੜਾ ਪਿੰਡ ਕਿਹੜਾ ਪਿੰਦਾ ਏ ਪਿੰਡ ਬਸੰਤਪੁਰ ਨੋਨਰ ਬਸੰਤਪੁਰ ਹਾਂਜੀ ਤੇ ਪੂਰਨਪੁਰ ਕਿੰਨਾ ਦੂਰ ਹੈਗਾ ਇਥੋਂ ਇਥੋਂ 12 ਕਿਲੋਮੀਟਰ ਪੂਰਨਪੁਰ ਦੂਰ ਹੈ अच्छा ਤੇ ਫੈਮਿਲੀ ਮੈਂਬਰ ਕੌਣ ਕੌਣ ਪਰਿਵਾਰ ਚ ਮੰਮੀ ਜੀ ਨੇ ਡੈਡੀ ਜੀ ਨੇ ਦੀਦੀ ਜੀ ਨੇ اچھا ਹਾਂਜੀ ਤੇ ਗੱਲ ਹੋਰ ਜੇ ਦਾ ਪਰਿਵਾਰ ਕੀ ਹਰ ਹੁੰਦਾ ਕਿ ਬੱਚਾ ਕੰਮ ਡਰਿੰਕ ਵਾਲੀ ਸੈੱਟ ਚ ਲੱਗ ਗਿਆ ਜਾਂ ਪਰਿਵਾਰ ਨੇ ਕਦੀ ਲੱਕਿਆ ਨਹੀਂ ਇਸ ਤੇ ਕਿਨੂੰ ਨਹੀਂ ਨਹੀਂ ਪਰਿਵਾਰ ਨੇ ਨਹੀਂ ਕਦੀ ਡੈਡੀ ਜੀ ਕਹਿੰਦੇ ਨੇ ਹੋਰ ਬਣਾ ਸਕੋ ਅੱਛਾ ਹਾਂਜੀ ਮੰਮੀ ਜੀ ਵੀ ਕਹਿੰਦੇ ਨੇ ਸਪੋਰਟ ਮਿਲਦੀ ਪੂਰੀ ਹਾਂਜੀ ਪੂਰੀ ਸਪੋਰਟ ਅੱਗੇ ਕੋਈ ਵੱਡਾ ਪ੍ਰੋਜੈਕਟ ਕਰਨ ਦਾ ਕੋਈ ਸੋਚਿਆ ਇਸ ਤੋਂ ਬਾਅਦ ਕਿ 18 ਸਾਲ ਦੀ ਏਜ ਹੋ ਗਈ ਆ ਜੇਕਰ ਮੈਂ 28 ਸਾਲ ਤੱਕ ਕੋਈ ਹੋਰ ਇੰਜੀਨੀਅਰ ਵਗੈਰਾ ਕੋਈ ਹੋਰ ਨਾਲ ਕੋਈ ਸਟੱਡੀ ਵਗੈਰਾ ਕਰੋਗੇ ਨਾਲ ਹਾਂਜੀ ਸਟੱਡੀ ਕਰਾਂਗੇ ਨਾਲ ਇੰਜੀਨੀਅਰ ਕਰਾਂਗੇ ਨਾਲ ਅੱਛਾ ਹਾਂਜੀ ਫਿਰ ਥਾਰ ਵਾਲਾ ਸੁਪਨਾ ਹੋਣੀ ਜਿੱਨੂੰ ਕੋਈ ਨਵੀਂ ਜੁ ਕਿੱਡੀ ਹੋਗੀ ਤੁਸੀਂ ਮਾਡਲ ਤਿਆਰ ਕਰ ਲੋਗੇ ਫਿਰ ਹਾਂਜੀ ਹੁਣ ਗਾਂ ਸੋਚਿਆ ਵੀ ਇੱਕ ਵੱਡਾ ਟਰੈਕਟਰ ਬਣਾਵਾਂਗੇ ਇੰਜਨ ਰੱਖ ਕੇ ਅਮਰੂਤੀ ਕਰਦਾ ਇੰਜਨ ਰੱਖ ਕੇ ਤੇ ਉਹ ਵੱਡਾ ਮਤਲਬ ਵਰਕਿੰਗ 'ਚ ਹੋਵੇ ਜਿਹੜਾ ਆਪਣਾ ਛੋਟਾ ਕੰਮ ਜਿਹੜਾ ਹੈ ਉਹ ਸਾਰਾ ਦਵੇ ਅੱਛਾ ਛੋਟਾ ਬੋਟ ਕੰਮ ਜਿੱਦਾਂ ਪੱਠੇ ਲਿਆਉਣੇ ਹੋਏ ਜਾਂ ਕੋਈ ਖਾਦ ਵਗੈਰਾ ਲਿਆਉਣੀ ਹੋਈ ਉਹ ਸਾਰਾ ਕੰਮ ਦਵੇ ਜਿਹੜਾ ਕਿਨਾਂ ਤੁਹਾਡਾ ਮੇਰਾ ਨਾਮ ਦਲਜੀਤ ਸਿੰਘ ਹੈ ਜੀ ਦਲਜੀਤ ਸਿੰਘ ਜੀ ਕਿਸ ਨੌਜਵਾਨ ਦੀ ਕਾਰਗਰੀ ਕਿਵੇਂ ਦੇਖਦੇ ਹੋ ਮੈਂ ਬਹੁਤ ਹੀ ਖੁਸ਼ ਹਾਂ ਇਸ ਬੱਚੇ ਤੇ ਇਹ ਮੇਰਾ ਛੋਟਾ ਵੀਰ ਹੈ ਮੇਰੇ ਮਾਮਾ ਜੀ ਦਾ ਬੇਟਾ ਜੀ ਬਹੁਤ ਇਹਦੀ ਹੱਥਾਂ ਦੀ ਸਫਾਈ ਕਲਾ ਇੱਕ ਏਡੀ ਛੋਟੀ ਉਮਰ ਦੇ ਵਿੱਚ ਹਮ ਬਹੁਤ ਹੀ ਮੈਨੂੰ ਲੱਗਦਾ ਕਿ ਗਾਂ ਜਾਊਗਾ ਜਿਹੜੇ ਹਸਾਬ ਨਾਲ ਕਿ ਸੁਭਾਅ ਦੇ ਹਸਾਬ ਨਾਲ ਇਹ ਪੜ੍ਹਾਈ ਦੇ ਹਿਸਾਬ ਨਾਲ ਬਾਕੀ ਆਪਣੀ ਹੱਥਾਂ ਦੀ ਕਲਾਈ ਦੇ ਹਿਸਾਬ ਨਾਲ ਬਾਕੀ ਇਹਦੇ ਵਿੱਚ ਹੋਰ ਵੀ ਕਈ ਮੁੰਡੇ ਦੇ ਵਿੱਚ ਆਪਣੇ ਆਪਣੇ ਸੁਭਾਅ ਦੇ ਅਨੁਸਾਰ ਕਈ ਹੋਰ ਵੀ ਤੇ ਬਚਪਨ ਤੋਂ ਦੇਖਦੀ ਉਹ ਬਚਪਨ ਤੋਂ ਲੈ ਕੇ ਹੁੰਦਾ ਕਿ ਰੁਚੀ ਕਿਵੇਂ ਰਹੀ ਦੀ ਇਹਦੀ ਰੁਚੀ ਜਿੱਦਾਂ ਆਮ ਬੱਚਾ ਨਹੀਂ ਸ਼ਰਾਰਤੀ ਹੋ ਜੇ ਪਰ ਸ਼ਰਾਰਤੀ ਅੰਸਰ ਵਾਲਾ ਇਹਦੇ ਵਿੱਚ ਕੋਈ ਹੈ ਨਹੀਂ। ਬਈ ਕਾਰਾਗਰੀ ਕਾਰਾਗਰੀ ਦੇ ਆਪਣੇ ਕੰਮ ਤੇ ਧਿਆਨ ਆਪਣੇ ਮਾਪਿਓ ਤੋਂ علاوہ ਹੋਰ ਕੋਈ ਜਿੱਦਾਂ ਆਂਡ ਗਵਾਂਡ ਦੇ ਵਿੱਚ ਰਿਸ਼ਤੇਦਾਰੀ ਦੇ ਵਿੱਚ ਜ਼ਿਆਦਾ ਇੰਟਰਸਟ ਨਹੀਂ ਕੋਈ ਵੀ ਜਾਂ ਮਤਲਬ ਕੋਈ ਦੀ ਯਾਰੀ ਦੋਸਤੀ ਚ ਨਹੀਂ ਸਿਰਫ ਆਪਣੇ ਕੰਮ ਵੱਲ ਤੇ ਆਪਣੇ ਪਰਿਵਾਰ ਵੱਲ। ਕਈ ਵਾਰ ਹੁੰਦਾ ਨਹੀਂ ਇਸ ਤਰ੍ਹਾਂ ਦੇ ਕਿ ਸਾਨੂੰ ਮਾਡਲ ਤਿਆਰ ਕਰਕੇ ਦੇ ਦੋ ਸਾਡਾ ਵੀ ਸਾਡੇ ਟ੍ਰੇਟਰ ਬਣਾ ਕੇ ਦੇ ਦੋ ਸਾਨੂੰ ਗੱਡੀ ਬਣਾ। ਹਾਂਜੀ ਆਪਣੇ ਆਏ ਸੀ ਇਹਨਾਂ ਕੋਲ ਇਹ ਰਿਸ਼ਤੇਦਾਰੇ ਆਪਣੇ ਉਹ ਸ਼ਾਇਦ ਇਹਨਾਂ ਕੋ ਕੁਝ ਗਨ ਟਾਈਪ ਬਣਾਵਾ ਕੇ ਲੈ ਗਏ ਨੇ ਆਰਮੀ ਦੇ ਵਿੱਚ ਨੇ ਉਹ ਅੱਛਾ ਤੇ ਉਹਨਾਂ ਨੇ ਵੀ ਬਹੁਤ ਇਹਨਾਂ ਨੂੰ ਉਤਸ਼ਾਹ ਦਿੱਤਾ ਕਿ ਬੱਚੇ ਮਾਡਲ ਵਗੈਰਾ ਮਲਕੀ ਉਸ ਤਰੀਕੇ ਨਾਲ ਜੋ ਇਹਨਾਂ ਦਾ ਯੂਸਫਾ ਹੋਊਗਾ ਉਸ ਤਰੀਕੇ ਨਾਲ ਮਾਡਲ ਬਣਾ ਕੇ ਤਿਆਰ ਕਰ ਕੀਤਾ ਹਾਂਜੀ ਹਾਂਜੀ ਬਹੁਤ ਸੋਹਣਾ ਬਣਾ ਕੇ ਦਿੱਤਾ ਉਹਨਾਂ ਨੇ ਬੜੇ ਖੁਸ਼ ਹੋਏ ਕਿਤੇ ਨਾ ਇਹ ਥੋੜਾ ਜਿਹਾ ਇੱਥੇ ਐਡਾ ਕੋਈ ਕੈਮਰਾਮੈਨ ਵਾਲਾ ਮਤਲਬ ਕਿ ਪੱਤਰਕਾਰ ਟਾਈਪ ਕੋਈ ਹੈ ਨਹੀਂ ਇੱਥੇ ਸੋਸ਼ਲ ਮੀਡੀਆ ਥੋੜਾ ਘੱਟ ਇਸਮਲ ਕਰਦੇ ਆ ਜਿਆਦਾ ਯੂਜ਼ ਆਪ ਹੀ ਅਗਰ ਬੱਚਾ ਯੂਜ਼ ਕਰ ਲੇ ਜਿੱਦਾਂ ਇਹਨੇ ਮਤਲਬ ਇੱਕ ਅਕਾਊਂਟ ਬਣਾਇਆ ਆ YouTube ਤੇ ਉੱਤੇ ਇੱਕ ਦੋ ਵੀਡੀਓ ਇਹਨੇ ਪਾਈਆਂ ਨੇ ਅੱਛਾ ਤੇ ਉਸ ਵੀਡੀਓ ਤੇ ਦੌਰਾਨ ਹੀ ਮਤਲਬ ਥੋੜਾ ਜਿਹਾ ਜਾਗਰੂਕ ਹੋਇਆ ਬਾਕੀ ਐਡਾ ਮਤਲਬ ਇਹ ਸੋਸ਼ਲ ਮੀਡੀਆ ਤੇ ਨਹੀਂ ਆਇਆ ਕੁਝ ਬੱਚਾ ਅਜੇ ਸੰਗ ਦਾ ਵੀ ਹੈ ਪੰਜਾਬੀਆਂ ਦਾ ਇੱਥੇ ਤੁਹਾਡੇ ਪੂਰਨਪੁਰ ਇਲਾਕੇ ਦੇ ਵਿੱਚ ਕਿਵੇਂ ਦਾ ਰਹਿਣ ਸਹਿਣ ਕਿਵੇਂ ਦੇ ਲੋਕ ਨੇ ਇਧਰ ਦਾ ਕਿਵੇਂ ਦਾ ਤੁਹਾਨੂੰ ਕੋਈ ਡਰ ਮਹਿਸੂਸ ਚਾ ਇਸ ਤਰੀਕੇ ਦਾ ਕਿਉਂਕਿ ਜਿਹੜਾ ਪ੍ਰਵਾਸੀ ਕਿ ਪੰਜਾਬ ਦੇ ਵਿੱਚ ਪਾਇਆ ਚੱਲ ਰਿਹਾ ਸਿਸਟਮ ਤੁਸੀਂ ਇਹ ਵੇਖੀ ਹੋਣੀਆਂ ਤੇ ਇੱਥੇ ਇਸ ਤਰ੍ਹਾਂ ਦਾ ਹੋਇਆ ਕੋਈ ਸਰਦਾਰਾਂ ਨੂੰ ਕੋਈ ਪ੍ਰਵਾਸੀ ਨਹੀਂ ਇੱਥੇ ਜੀ ਕੋਈ ਫਿਲਹਾਲ ਨਹੀਂ ਆ ਮੇਰੀ ਵੀ 28 30 ਸਾਲ ਉਮਰ ਹੋ ਰਹੀ ਹੈ ਅਸੀਂ ਬਚਪਨ ਤੋਂ ਲੈ ਕੇ ਇੱਥੇ ਮਤਲਬ ਆਪਣੇ ਏਰੀਆ ਦੇ ਵਿੱਚ ਮਾਨ ਮਹਿਸੂਸ ਕਰਦੇ ਹਾਂ ਕਿ ਏਡੀ ਵੱਡੀ ਕੋਈ ਵੀ ਕੋਈ ਦਿੱਕਤ ਨਹੀਂ ਆਈ ਜਿੱਦਾਂ ਕਿ ਪੰਜਾਬ ਦੇ ਵਿੱਚ ਇਸ ਸਮੇਂ ਨਸ਼ੇ ਦੇ ਵਿਰੋਧ ਵਾਲਾ ਕੰਮ ਚੱਲ ਰਿਹਾ ਬਾਕੀ ਪ੍ਰਵਾਸੀਆਂ ਵਾਰਾ ਚੱਲ ਰਿਹਾ ਕੋਈ ਚੋਰੀ ਡਕੈਤੀ ਦਾ ਇੱਥੇ ਕੋਈ ਨਹੀਂ ਰਾਤ ਬਰਾਤ ਜਿੱਦਾਂ ਮਰਜ਼ੀ ਆਈਏ ਜਾਈਏ ਅੱਛਾ ਬਿਲਕੁਲ ਕੋਈ ਇਸ ਤਰ੍ਹਾਂ ਨਹੀਂ ਕੋਈ ਜਾਨਵਰ ਦਾ ਕੋਈ ਖਤਰਾ ਨਹੀਂ ਕੋਈ ਚੋਰ ਡਕੈਤ ਦਾ ਕੋਈ ਖਤਰਾ ਨਹੀਂ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਹੈ ਸਰ ਪੂਰਾ ਸਹਿਯੋਗ ਰਿਹਾ ਹੈ ਗੁਰੂ ਜੀ ਹਾਂਜੀ ਬਹੁਤ ਸੋਹਣਾ ਇਲਾਕਾ ਹੈ ਤੇ ਖੇਤੀਬਾੜੀ ਜਿਵੇਂ ਪੰਜਾਬ ਵਾਂ ਵਧੀਆ ਪੂਰੀ ਹੋਈ ਬਿਲਕੁਲ ਜੀ ਇੱਕ ਨੰਬਰ ਖੇਤੀਬਾੜੀ ਆ ਹਰ ਫਸਲ ਇੱਥੇ ਤਿਆਰ ਹੁੰਦੀ ਆ ਠੀਕ ਤੇ ਬਾਕੀ ਜਾਇਦਤਾਂ ਜ਼ਮੀਨਾਂ ਖੁੱਲੀਆਂ ਇੱਥੇ ਬਾਕੀ ਪੱਧਰੀਆਂ ਸਾਰੀਆਂ ਕੋਈ ਉੱਚੇ ਨੀਵਾ ਨਹੀਂ ਕੋਈ ਪਾਣੀ ਦੀ ਮਾਰ ਨਹੀਂ ਕੋਈ ਜਾਨਵਰ ਦੀ ਮਾਰ ਨਹੀਂ ਸਹੀ ਗੱਲ ਸਾਰਾ ਜੀ ਓਕੇ ਆ ਇੱਥੇ ਕੰਮ ਕੋਈ ਜਿਹੜੇ ਨਵੇਂ ਨੌ ਜਿਹੜੇ ਨੌਜਵਾਨ ਜਿਹੜੇ ਦਰਸ਼ਕ ਨੇ ਦੇਖ ਰਹੇ ਕੋਈ ਕਹਿਣਾ ਚਾਹੋਗੇ ਇਹਨਾਂ ਨੂੰ ਇਸ ਨੌਜਵਾਨਾਂ ਬਾਰੇ ਕਿਵੇਂ ਦਾ ਬਸ ਇਹੀ ਕਹਿਣਾ ਜਾ ਰਹੇ ਆ ਕਿ ਜਿੱਦਾਂ ਛੋਟਾ ਬੱਚਾ ਉੱਠ ਕੇ ਤੇ ਜਵਾਨ ਹੋਣ ਤੱਕ ਕਾਮਯਾਬ ਹੋ ਜੇ ਤਾਂ ਜਾਦਾ ਬੈਟਰ ਹੈ ਇਸ ਬੱਚੇ ਨੂੰ ਵੇਖ ਕੇ ਜਿੱਦਾਂ ਹੁਣ ਇਹ ਚ ਇੱਕ ਟਰਾਲਾ ਵਿਖਾਇਆ ਸੀ ਬੱਚੇ ਨੇ ਉਹਦੇ ਵਿੱਚ ਇੱਕ ਸਰਿੰਜ ਦੀ ਗੱਲ ਕੀਤੀ ਗਈ ਸੀ ਆਪ ਜੀ ਨੇ ਗੱਲ ਕੀਤੀ ਸੀ ਹਾਂ ਸਰਿੰਜ ਵਾਲੀ ਹੈ ਬਈ ਇਹ ਇੱਕ ਨਸ਼ੇ ਦੇ ਆਧਾਰ ਤੇ ਲੋਕੀ ਵਰਤੀ ਜਾਂਦੇ ਆ ਮੰਨ ਲਾ ਵੀ ਇੱਕ ਮੈਡੀਕਲ ਚੀਜ਼ ਨੂੰ ਇੱਕ ਪ੍ਰੈਕਟੀਕਲੀ ਚੀਜ਼ ਚ ਵਰਤ ਕੇ ਇਸ ਬੰਦੇ ਬੱਚੇ ਨੇ ਬਹੁਤ ਉੱਸਾ ਵਾਲੀ ਗੱਲ ਕੀਤੀ ਹੈ ਜੀ ਤੇ ਇਸ ਗੱਲ ਤੋਂ ਸਮਝ ਆਉਣੀ ਚਾਹੀਦੀ ਹੈ ਕਿ ਜਿਹੜੇ ਜਵਾਨ ਵੀ ਨੇ ਸਾਡੇ ਤੋਂ ਵੱਡੇ ਵੀ ਨੇ ਬਿਲਕੁਲ ਉਹ ਸਾਨੂੰ ਸਗੋਂ ਸਿੱਖਿਆ ਦੇਣ ਤੇ ਇਸ ਗਲਤ ਗਲਤਾਨ ਦੇ ਵਿੱਚ ਜਿਹੜੇ ਉੱਜੜ ਗਏ ਨੇ ਉਹਨਾਂ ਨੂੰ ਮਤਲਬ ਪਿੱਛੇ ਮੁੜਨ ਦਾ ਮੌਕਾ ਮਿਲ ਸਕਦਾ ਮੇਰੇ ਹਿਸਾਬ ਨਾਲ ਕੋਈ ਵੀ ਅਗਰ ਮੋੜ ਮੋੜ ਸਕਦੇ ਨੇ ਛੋਟਾ ਬੱਚਾ ਵੇਖ ਕੇ ਵੀ ਇਹ ਕਰਨਾ ਹਾਂਜੀ ਕਿ ਬਹੁਤ ਵਧੀਆ ਮੈਸੇਜ ਦਿੱਤਾ ਦਲਜੀਤ ਹੁਣਾਂ ਨੇ ਕਿ ਇਸ ਤਰੀਕੇ ਦੇ ਨਾਲ ਜਵਾਨੀ ਜਿਹੜੀ ਹੈ ਉਹ ਗਲਤ ਪਾਸੇ ਜਿਹੜੇ ਆ ਕਰਾਹੇ ਪੈ ਰਹੇ ਕੁਝ ਕਿ ਨੌਜਵਾਨ ਜਿਹੜੇ ਨੇ ਪੈ ਰਹੇ ਨੇ ਤਾਂ ਉਹਨਾਂ ਨੂੰ ਇਸ ਪਾਸੇ ਜਿਹੜਾ ਵਾ ਵਾਪਸੀ ਵੱਲ ਜਿਹੜਾ ਪ੍ਰਤਨਾ ਚਾਹੀਦਾ ਹੈ ਤਾ ਆਪਾਂ ਗੱਲਬਾਤ ਕੀਤੀ ਤੇ ਬਹੁਤ ਵਧੀਆ ਲੱਗਾ ਕਿ ਨੌਜਵਾਨ ਦੀ ਜਿਹੜੀ ਮਿਹਨਤ ਆ ਤੁਸੀਂ ਜਰੂਰ ਸ਼ੇਅਰ ਕਰਨਾ ਤਾਂ ਜੋ ਇਸ ਦੀ ਮਿਹਨਤ ਨੂੰ ਜਿਹੜਾ ਵਾ ਬੂਰ ਲੱਗ ਸਕੇ ਕਿਉਂਕਿ ਲੰਮਾ ਸੰਘਰਸ਼ ਕੀਤਾ ਨੌਜਵਾਨ ਨੇ 10 ਸਾਲ ਦੀ ਇਹ ਤੋਂ ਲੈ ਕੇ ਹੁਣ 8-9 ਸਾਲ ਹੋ ਗਏ ਇਸ ਨੂੰ ਕੰਮ ਕਰਦੇ ਨੂੰ ਤਾਂ ਹੱਥਾਂ ਦੀ ਕਾਰਗਰੀ ਦੇ ਨਾਲ ਇਸ ਨੇ ਜਿਹੜਾ ਬਹੁਤ ਵੱਡਾ ਸੰਘਰਸ਼ ਕੀਤਾ ਤੇ ਸੁਪਨਾ ਹੈ ਡਾ ਸੁਪਨਾ ਅਸਮਾਨ ਨੂੰ ਸੁਪਨੇ ਸ਼ੂਰੇ ਨੇ ਕਿਉਂਕਿ ਜਦੋਂ ਵੀ ਜਿਹੜਾ ਹੀਰਾ ਚਮਕਣਾ ਹੁੰਦਾ ਤਾਂ ਉਹਨੂੰ ਥੋੜਾ ਜਿਹਾ ਟਾਈਮ ਲੱਗਦਾ ਪਰ ਜਿਹੜਾ ਹੁਣ ਇਸ ਦੀ ਚਮਕ ਜਿਹੜੀ ਆ ਉਹ ਹੌਲੀ-ਹੌਲੀ ਅੱਗੇ ਵਾਦੀ ਨਜ਼ਰ ਆ ਰਹੀ ਹੈ ਤਾਂ ਅਸੀਂ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਪੰਜਾਬੀ ਮਾਂ ਬੋਲੀ ਪੰਜਾਬੀਅਤ ਦਾ ਅਸੀਂ ਲਗਾਤਾਰ ਸਟੋਰੀ ਕਰਦੇ ਰਹਿੰਦੇ ਆ ਤੁਸੀਂ ਇਹ ਵੀ ਜਿਹੜਾ ਦਾਵਾਵਾਂ ਕਰਿਓ ਕਿ ਬੱਚਾ ਬਹੁਤ ਅੱਗੇ ਤਰੱਕੀ ਕਰੇ ਤਾਂ ਫਿਰ ਨਵੇਂ ਲੋਕਾਂ ਦੇ ਨਾਲ ਨਵੀਂ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ ਤਦ ਤੱਕ ਲਈ ਧੰਨਵਾਦ ਸਤਿ ਸ੍ਰੀ ਅਕਾਲ